ਪਾਰਟੀ! ਦੋਨੇ ਹੱਥ ਖੜੇ ਕਰਕੇ ਪਿਛਲੇ ਵੀ। ਕਾਂਗਰਸ ਪਾਰਟੀ! ਰਾਹੁਲ ਗਾਂਧੀ! ਰਾਜਾ ਵੜਿੰਗ! ਰਾਹੁਲ ਗਾਂਧੀ आगे बढ़ो! ਰਾਜਾ ਵੜਿੰਗ आगे बढ़ो! ਰਾਜਾ ਵੜਿੰਗ आगे बढ़ो! ਮਤਲਬ ਘੱਟੋ ਘੱਟ ਬਲਾਕ 'ਚ ਪਤਾ ਹੋਣਾ ਲੱਗਣਾ ਚਾਹੀਦਾ ਹੈ ਹਲਕੇ 'ਚ ਕੋਈ ਹਲਕੇ ਦੀ ਮੀਟਿੰਗ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਸੋ ਸਾਰੇ ਹੀ ਸਾਥੀ ਸਾਰੀਆਂ ਮੁਸ਼ਕਲਾਂ ਤੋਂ ਤੁਸੀਂ ਜਾਣਦੇ ਹੋ ਕਿ ਆਪਣੇ ਹਲਕੇ ਦੀਆਂ ਮੁਸ਼- ਮੁਸ਼ਕਲਾਂ ਕੀ ਹੈ, ਪਾਰਟੀ ਦੇ ਵਿੱਚ ਕਿੱਥੇ ਕਿੱਥੇ ਸਾਨੂੰ ਕਿਵੇਂ ਕਿਵੇਂ ਕੰਮ ਕਰਨਾ ਚਾਹੀਦਾ ਹੈ। ਤੁਸੀਂ ਸਾਰੇ ਹੀ ਸਾਥੀ ਪੁਰਾਣੇ ਹੋ ਤੇ ਇਸ ਸਾਰੀ ਗੱਲ ਤੋਂ ਵਾਕਫ ਹੋ। ਇਸ ਗੱਲ ਤੇ ਜ਼ਿਆਦਾ ਨਾ ਮੈਂ ਜ਼ਿਆਦਾ ਹੋਇਆ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਸਾਥੀਓ, ਅੱਜ ਲੋੜ ਕੀ ਆ? ਅੱਜ ਆਪਾਂ ਨੂੰ ਲੋੜ ਇਸ ਗੱਲ ਦੀ ਹੈ ਕਿ ਰਾਹੁਲ ਗਾਂਧੀ ਜੀ ਨੇ ਦੇਸ਼ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਕਹੂੰਗਾ, ਚੋਣ ਕਮਿਸ਼ਨ ਵੱਲੋਂ ਚੋਰੀ ਵੋਟਾਂ ਕਰਕੇ ਕੇਂਦਰ ਦੀ ਸਰਕਾਰ ਬਣਾਉਣ, ਸਟੇਟਾਂ ਸਰਕਾਰ ਬਣਾਉਣ ਦਾ ਜਿਹੜਾ ਧੰਦਾ ਸ਼ੁਰੂ ਕੀਤਾ ਸੀ, ਉਹਦਾ ਜਿਹੜਾ ਖੁਲਾਸਾ ਰਾਹੁਲ ਗਾਂਧੀ ਜੀ ਨੇ ਕੀਤਾ ਹੈ, ਸਾਨੂੰ ਸਾਰਿਆਂ ਨੂੰ ਰਾਹੁਲ ਗਾਂਧੀ ਜੀ ਦੀ ਉਸ ਗੱਲ ਤੇ ਪਹਿਰਾ ਦਿੰਦੇ ਹੋਏ ਉਸ ਕੀਤੇ ਹੋਏ ਖੁਲਾਸੇ ਨੂੰ ਤੇ ਅੱਜ ਚਲਾਈ ਹੋਈ ਜਿਹੜੀ ਉਹਨਾਂ ਦੀ ਮੁਹਿੰਮ ਹੈ, ਵੋਟ ਅਧਿਕਾਰ ਚੋਰੀ ਕਰਨ ਵਾਲਿਆਂ ਨੂੰ ਗੱਦੀਆਂ ਲਾਹੁਣ ਦੀ ਜਿਹੜੀ ਮੁਹਿੰਮ ਉਹਨਾਂ ਨੇ ਛੇੜੀ ਹੈ, ਹਰ ਕੋਨੇ ਤੇ ਗੱਲ ਚੱਲ ਰਹੀ ਹੈ, ਵੋਟ ਚੋਰੋ ਗੱਦੀ ਛੋੜੋ। ਤੋ ਅਸੀਂ ਸਾਰੀਆਂ ਨਿੱਕੀਆਂ ਛੇ ਸੌ ਰੁਪਇਆ ਕਰਾਂਗੇ, ਰਾਹੁਲ ਗਾਂਧੀ ਨੇ ਕਾਂਗਰਸ ਦੇ ਮੈਨੀਫੈਸਟੋ ਦੇ ਵਿੱਚ ਪਾਇਆ। ਅਸੀਂ ਇਹ ਦਸ ਲੱਖ ਰੁਪਇਆ ਬੀਮਾ ਕਰਾਂਗੇ, ਅਸੀਂ ਇਹ ਸਾਰੀਆਂ ਗਰੀਬਾਂ ਵਾਸਤੇ ਮਕਾਨ ਬਣਾਉਣ ਵਾਸਤੇ, ਇਹ ਸਾਰਾ ਕੁਝ ਕਾਂਗਰਸ ਪਾਰਟੀ ਦੀਆਂ ਹਮੇਸ਼ਾ ਨੀਤੀਆਂ ਰਹੀਆਂ। ਪਰ ਮਨਰੇਗਾ ਸਕੀਮ ਨੂੰ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਜਿਹੜੀ ਆ ਝਾੜੂ ਐਂਡ ਕੰਪਨੀ ਦੀ, ਉਹ ਬੰਦ ਕਰਨਾ ਚਾਹੁੰਦੀ ਹੈ। ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਿਹੜਾ ਹੈ ਨਾ ਉਹ ਕੰਮ ਚੱਲਣ ਦਿੰਦੇ ਆ, ਜੇ ਕੰਮ ਕਰਦੇ ਆ ਵਿਚਾਰੇ ਉਹਨਾਂ ਦੇ ਪੈਸੇ ਨਹੀਂ ਪੈਂਦੇ। ਮਨਰੇਗਾ ਸਕੀਮ ਦੇ ਪੈਸੇ ਮਜ਼ਦੂਰਾਂ ਵਾਸਤੇ ਆਉਂਦੇ ਆ ਤੇ ਲਾਈ ਜਾਂਦੇ ਆ, ਇਹ ਮਸ਼ਹੂਰੀਆਂ ਮਸ਼ਹੂਰੀਆਂ ਕਰਨ ਵਾਸਤੇ ਵੱਡੇ ਵੱਡੇ ਬੋਰਡ ਲਾਈ ਜਾਂਦੇ ਆ ਤੇ ਉਹ ਮਜ਼ਦੂਰਾਂ ਦੇ ਪੈਸੇ ਉਧਰ ਵਰਤੀ ਜਾਂਦੇ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ, ਇਹਨੂੰ ਕਾਂਗਰਸ ਪਾਰਟੀ ਦੇ ਹਰ ਵਰਕਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਇਹਨੂੰ ਰੋਕਣ ਵਾਸਤੇ ਲੋਕਾਂ ਨੂੰ ਜਾਗਰਤ ਕਰੀਏ, ਲੋਕਾਂ ਨੂੰ ਦੱਸੀਏ, ਭਾਈ ਇਹ ਕਾਂਗਰਸ ਪਾਰਟੀ ਦੀ ਸਕੀਮ ਹੈ, ਕਾਂਗਰਸ ਪਾਰਟੀ ਹਮੇਸ਼ਾ ਮਜ਼ਦੂਰਾਂ ਦੇ ਨਾਲ, ਗਰੀਬਾਂ ਦੇ ਨਾਲ, ਕਿਸਾਨਾਂ ਦੇ ਨਾਲ ਖੜੀ ਹੈ। ਜਦੋਂ ਅਸੀਂ ਇਹ ਸਾਰਾ ਕੁਝ ਪ੍ਰਚਾਰਾਂਗੇ ਤਾਂ ਕੋਈ ਦੋ ਰਾਇਆ ਨਹੀਂ, ਕਾਂਗਰਸ ਪਾਰਟੀ ਹਲਕਾ ਦਿਹਾਤੀ ਦੇ ਵਿੱਚ ਪੂਰੀ ਮਜ਼ਬੂਤ ਹੈ। ਤੁਸੀਂ ਬਹੁਤ ਤਕੜੇ ਹੋ। ਬਾਦਲਾਂ ਦੀ ਦਸ ਸਾਲ ਸਰਕਾਰ ਰਹੀ, ਤੁਸੀਂ ਮੈਂ ਸਮਝਦਾ ਸਲੂਟ ਹੈ ਤੁਹਾਨੂੰ।
ਲੋਕਾਂ ਦੇ ਪਰਚੇ ਪੁਰਚੇ ਵੀ ਕੀਤੇ, ਲੋਕਾਂ ਤੇ ਬਥੇਰਾ ਕੁਛ ਕੀਤਾ, ਪਰ ਤੁਸੀਂ ਆਪਦੀ ਜਗ੍ਹਾ ਤੋਂ ਹੱਲੇ ਨਹੀਂ। ਇਸ ਲਈ ਤੁਹਾਨੂੰ ਸਲੂਟ ਹੈ ਸਭ ਹੁਣ ਵੀ ਹੈ। ਹੁਣ ਦੇਖੋ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ ਜੀ ਪੰਜਾਬ 'ਚ। ਸਾਰੇ ਵਰਗਾਂ ਨੂੰ ਇਸ ਲਈ ਤੁਸੀਂ ਸਾਰੇ ਆਪਾਂ ਪਿੰਡਾਂ ਚੋਂ ਆਏ ਆ, ਪੰਚ ਤੁਸੀਂ ਹੋ, ਸਰਪੰਚ ਤੁਸੀਂ ਹੋ, ਸਾਰੇ ਜ਼ਿੰਮੇਵਾਰ ਬੰਦੇ ਹੋ, ਉਹਨਾਂ ਨੂੰ ਜਾ ਕੇ ਸੰਪਰਕ ਕਰੋ, ਭਾਈ ਦੱਸੋ ਕੀ ਦਿੱਕਤ ਹੈ। ਜੇ ਕਿਸੇ ਦੀ ਕੋਈ ਮੁਸ਼ਕਲ ਹੈ, ਆਪਾਂ ਨੂੰ ਰਲ ਮਿਲ ਕੇ ਸਾਰੇ ਦੂਰ ਕਰੀਏ। ਦੂਜੀ ਗੱਲ ਬਈ, ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਕਿਸੇ ਨਾਲ ਧੱਕਾ ਹੁੰਦਾ, ਆਪਾਂ ਇੰਨੇ ਜਣੇ ਆ, ਜੇ ਕਿਸੇ ਇੱਕ ਬੰਦੇ ਨਾਲ ਧੱਕਾ ਹੁੰਦਾ ਹੈ ਤੇ ਆਪਾਂ ਸਾਰੇ ਇਕੱਠੇ ਹੋ ਜਾਈਏ, ਧੱਕਾ ਕਿਵੇਂ ਹੋ ਜਾਊਗਾ? ਕੋਈ ਕਰ ਲੂਗਾ ਧੱਕਾ? ਗੁਰੂ ਰਵਿਦਾਸ ਜੀ ਕਹਿੰਦੇ ਆ, ਸਾਧ ਸੰਗਤ ਮਿਲ ਰਹੇ ਹੋ ਮਾਧੋ ਜੈਸੇ ਮਧੁ ਮਖੀਰਾ। ਜਿਵੇਂ ਡੂਮਣੇ ਮਖਾ ਦੀਆਂ ਮੱਖੀਆਂ ਦਾ ਆਪਸੀ ਪਿਆਰ ਹੁੰਦਾ ਨਾ, ਗੁਰੂ ਰਵਿਦਾਸ ਜੀ ਕਹਿੰਦੇ ਐ ਇਕੱਠੇ ਹੋ ਜਾਓ। ਜੇ ਕਿਸੇ ਕਾਂਗਰਸੀ ਦੇ ਉੱਤੇ ਕੋਈ ਮੁਸ਼ਕਲ ਆਉਂਦੀ ਹੈ, ਕੋਈ ਝੂਠਾ ਪਰਚਾ ਦੇਣ ਦੀ ਗੱਲ ਕਰਦੀ ਹੈ, ਕੋਈ ਹੋਰ ਗੱਲ ਕਰਦੇ ਹੈ, ਤਾਂ ਆਪਾਂ ਇੰਨੇ ਜਣੇ ਕਾਂਗਰਸ ਬੈਠੇ ਆ ਤੇ ਆਪਾਂ ਸਾਰੇ ਇਕੱਠੇ ਹੋ ਕੇ ਜਾ ਵੜੀਏ, ਜੁਰਤ ਹੈ ਕਿਸੇ ਦੀ? ਤੇ ਸਾਡਾ ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ ਵੀ ਇਹੀ ਗੱਲ ਕਹਿੰਦਾ, ਉਹਦੇ ਰਾਤ ਨੂੰ ਦੋ ਵਜੇ ਥਾਣੇ ਪਹੁੰਚ ਜਾਂਦਾ। ਜਦੋਂ ਆਪਣਾ ਪ੍ਰਧਾਨ ਇੰਨਾ ਮਜ਼ਬੂਤ ਹੈ ਤੇ ਸਾਨੂੰ ਵੀ ਓਨਾ ਮਜ਼ਬੂਤ ਹੋ ਕੇ ਆਪਣੇ ਵਰਕਰਾਂ ਦੇ ਨਾਲ ਡਟ ਕੇ ਪਹਿਰਾ ਦੇਣ ਦੀ ਲੋੜ ਹੈ। ਅਸੀਂ ਤੁਹਾਨੂੰ ਘੱਟੋ ਘੱਟ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਕਾਂਗਰਸ ਦੇ ਹਰ ਵਰਕਰ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ। ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਕੋਈ ਇਹ ਨਾ ਫਿਕਰ ਕਰੇ ਇਕੱਠੇ ਹੈ, ਸਾਰੀ ਕਾਂਗਰਸ ਇਕੱਠੀ ਹੈ। ਇੱਕ ਉਹ ਫੈਲਾਇਆ ਜਾ ਰਿਹਾ, ਰਿਊਮਰ ਫੈਲਾਇਆ ਜਾ ਰਿਹਾ ਬਿਨਾਂ ਗੱਲ ਤੋਂ, ਬਿਨਾਂ ਗੱਲ ਤੋਂ ਇੱਕ ਰੂਮਰ ਫੈਲਾਇਆ ਜਾ ਰਿਹਾ ਹੈ ਬਈ ਕਾਂਗਰਸ ਇਕੱਠੀ ਨਹੀਂ ਹੈ, ਕਾਂਗਰਸ ਗਰੁੱਪਿਜ਼ਮ ਹੈ। ਦੱਸੋ ਕਿਹੜਾ ਗਰੁੱਪਿਜ਼ਮ ਹੈ? ਸਾਰੇ ਬੈਠੇ ਹੈ, ਕੋਈ ਗਰੁੱਪਿਜ਼ਮ ਨਹੀਂ ਹੈ। ਇਹ ਵਿਰੋਧੀ ਜਿਹੜੇ ਲੋਕ ਆ, ਉਹ ਪ੍ਰਚਾਰ ਕਰਦੇ ਆ, ਗਰੁੱਪ ਹੈ ਜੀ, ਇੱਥੇ ਗਰੁੱਪ ਹੈ, ਫਲਾਣਾ ਗਰੁੱਪ ਹੈ। ਕੋਈ ਗਰੁੱਪ ਨਹੀਂ। ਜੇ ਕਿਸੇ ਨਾਲ ਕੋਈ ਗੱਲ ਕਰਦਾ ਤੁਹਾਡੀ ਕਾਂਗਰਸ ਗਰੁੱਪ ਹੈ, ਤੁਸੀਂ ਕਹੋ ਵੀ ਕੋਈ ਗਰੁੱਪ ਨਹੀਂ, ਕਾਂਗਰਸ ਇਕੱਠੀ ਹੈ। ਕਾਂਗਰਸ ਪਾਰਟੀ ਨੂੰ ਜਿਤਾਉਣਾ ਅਸੀਂ, ਗਰੁੱਪ ਦਾ ਕੋਈ ਮੈਟਰ ਨਹੀਂ। ਤੋ ਕਾਂਗਰਸ ਪਾਰਟੀ ਦੇ ਕਿਸੇ ਵਰਕਰ ਨੂੰ ਕੋਈ ਮੁਸ਼ਕਲ ਨਹੀਂ ਆਉਣ ਦੇਵਾਂਗੇ। ਇਹ ਅ, ਰਾਜਾ ਵੜਿੰਗ ਜੀ ਵੱਲੋਂ ਹਮੇਸ਼ਾ ਹੀ ਹਰ ਮਾਈਕ ਦੇ ਉੱਤੇ, ਹਰ ਸਟੇਜ ਦੇ ਉੱਤੇ ਗੱਲ ਕਹੀ ਜਾ ਰਹੀ ਹੈ। ਬਾਕੀ ਆਬਜ਼ਰਵਰ ਸਾਹਿਬ ਆਪਣੇ ਬੈਠੇ ਆ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਕਈ ਗੱਲਾਂ ਆਪਣੇ ਘਰ ਦੀਆਂ ਹੁੰਦੀਆਂ, ਉਹ ਘਰ ਦੀਆਂ ਗੱਲਾਂ ਆਪਾਂ ਘਰ ਦੇ ਅੰਦਰ ਬਹਿ ਕੇ ਹੀ ਕਰ ਸਕਦੇ ਹਾਂ, ਚਾਰ ਦੀਵਾਰੀ 'ਚ। ਉਹ ਅੰਦਰ ਬਹਿ ਕੇ ਤੇ ਪਹਿਰਾ ਦਈਏ। ਇਸ ਤੇ ਜੇ ਅਸੀਂ ਪਹਿਰਾ ਦੇਵਾਂਗੇ ਤੇ ਕੁਦਰਤੀ ਗੱਲ ਹੈ ਕਿ ਲੋਕ ਪੰਜਾਬ ਦੇ ਹਰ ਕੋਨੇ ਤੇ ਇੱਕੋ ਹੀ ਗੱਲ ਕਰ ਰਹੇ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਲਈ, ਜੇ ਪੰਜਾਬ ਦੇ ਭਲੇ ਲਈ ਕੋਈ ਪਾਰਟੀ ਕੰਮ ਕਰ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਹੀ ਕੰਮ ਕਰ ਸਕਦੀ ਹੈ। ਹਰ ਕੋਨੇ ਦੇ ਉੱਤੇ ਇਹ ਗੱਲ ਹੈ। ਪਰ ਇਸ ਭਾਵਨਾ ਨੂੰ ਅਸੀਂ ਆਪਣੇ ਪੱਖ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ, ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ। ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ, ਦੇਖੋ ਆਪਾਂ ਘਰ 'ਚ ਜਦੋਂ ਪਰਿਵਾਰ ਵੱਡਾ ਹੋਊਗਾ ਤੇ ਪਰਿਵਾਰ 'ਚ ਛੋਟੀਆਂ ਮੋਟੀਆਂ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿਣਗੀਆਂ, ਉਹਨੂੰ ਛੱਡ ਦੇਣੀਆਂ ਚਾਹੀਦੀਆਂ।
ਜੇ ਤਿੰਨ ਚਾਰ ਭਰਾ ਹੁੰਦੇ ਆ ਤੇ ਬਾਪ ਕਿਸੇ ਨੂੰ ਵੱਧ ਜ਼ਿੰਮੇਵਾਰੀ ਦੇ ਦਿੰਦਾ ਹੈ, ਹਨਾ, ਤੇ ਕਿਤੇ ਨਾ ਕਿਤੇ ਉਹ ਦੂਜੇ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਇਹਨੂੰ ਵੱਧ ਜ਼ਿੰਮੇਵਾਰੀ ਦਿੱਤੀ ਗਈ ਹੈ, ਐ ਹੁੰਦਾ। ਉਹ ਇਹ ਛੋਟੀਆਂ ਮੋਟੀਆਂ ਗੱਲਾਂ ਤੇ ਸਾਨੂੰ ਨਹੀਂ ਪੈਣਾ ਚਾਹੀਦਾ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ, ਐਮਐਲਏ ਤੁਹਾਡਾ ਹੋਊਗਾ, ਸਰਕਾਰ ਤੁਹਾਡੀ ਹੋਊਗੀ, ਤੁਹਾਡੀ ਜੇਬ 'ਚ ਕਾਂਗਰਸ ਪਾਰਟੀ ਦਾ ਭਾਵੇਂ ਇੱਕ ਵਰਕਰ ਹੈ, ਉਹ ਕਾਰਡ ਹੋਊਗਾ ਤੇ ਘੱਟੋ ਘੱਟ ਬਾਹਲੀ ਛੋਟੀ ਮੈਂ ਗੱਲ ਕਰਾਂ, ਕੋਈ ਨਾਕੇ ਤੇ ਪੁਲਿਸ ਵਾਲਾ ਰੋਕਣ ਤੋਂ ਵੀ ਝਿਜਕੂਗਾ ਬਈ ਇਹਨਾਂ ਦੀ ਪਾਰਟੀ ਦੀ ਸਰਕਾਰ ਹੈ। ਕਿਤੇ ਜਾਓਗੇ, ਵਰਕਰ ਕਿਤੇ ਜਾਊਗਾ। ਜਿਹੜਾ ਹੁਣ ਰਾਜਾ ਵੜਿੰਗ ਜੀ ਸਾਡੇ ਪੰਜਾਬ ਪ੍ਰਧਾਨ ਕਾਂਗਰਸ ਪਾਰਟੀ ਦੇ, ਉਹਨਾਂ ਨੇ ਤੇ ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਨੇ ਜਿਹੜੀ ਇਹ ਮੁਹਿੰਮ ਛੇੜੀ ਹੈ, ਜਿਸ ਮੁਹਿੰਮ ਦਾ ਆਗਾਜ਼ ਕਰਨ ਲਈ ਸਾਡਾ ਵੀਰ ਧਨੀ ਵਿਰਕ ਸਾਡੇ ਜਬਰ ਲਾ ਕੇ ਆਏ ਨੇ, ਇਹਦਾ ਮਤਲਬ ਕੀ ਹੈ? ਅਸਲ ਦੇ ਵਿੱਚ ਆਪਾਂ ਇਸ ਗੱਲ ਦੇ ਉੱਤੇ ਅੱਜ ਦੀ ਮੀਟਿੰਗ ਰੱਖੀ ਹੈ। ਬਲਾਕ ਕਮੇਟੀਆਂ ਬਣਾਉਣ ਲਈ, ਬੂਥ ਕਮੇਟੀਆਂ ਬਣਾਉਣ ਲਈ, ਇਹ ਸਾਰਾ ਕੁਝ ਕਰਨ ਲਈ ਕਿਉਂ ਕਹਿੰਦੀ ਹੈ ਪਾਰਟੀ? ਹਰ ਮੀਟਿੰਗ 'ਚ, ਵੱਡੀ ਛੋਟੀ ਮੀਟਿੰਗ ਦੇ ਵਿੱਚ ਇੱਕ ਚਰਚਾ ਛਿੜਦੀ ਹੈ ਕਿ ਬਈ ਸਰਕਾਰ ਜਦੋਂ ਹੁੰਦੀ ਹੈ ਉਦੋਂ ਵਰਕਰਾਂ ਦੀ ਯਾਰ ਪੁੱਛ ਪੜਤਾਲ ਨਹੀਂ ਹੁੰਦੀ। ਹਰ ਬੰਦਾ ਇੱਕੋ ਗੱਲ, ਮੈਂ ਹਰ ਮੀਟਿੰਗ 'ਚ ਧਨੀ ਸਾਹਿਬ ਇਹ ਗੱਲ ਸੁਣਦਾ ਬਈ ਇਸ ਮਸਲੇ ਦਾ ਪੱਕਾ ਹੱਲ ਕੱਢਣ ਵਾਸਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਖੜਾ ਕਰਤਾ ਤੇ ਹੁਣ ਉਹ ਬਲਾਕ ਕਮੇਟੀਆਂ ਬਣਾਉਣ ਵਾਸਤੇ, ਬੂਥ ਕਮੇਟੀਆਂ ਬਣਾਉਣ ਵਾਸਤੇ ਤੁਹਾਡੀਆਂ ਫੋਟੋ ਮੰਗ ਰਹੇ ਹੈ, ਲਿਸਟਾਂ ਮੰਗ ਰਹੇ ਆ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹੀ ਹੈ ਕਿ ਇਹ ਸਾਰੀਆਂ ਲਿਸਟਾਂ ਪੀਪੀਸੀ ਦੇ ਰਾਹੀਂ ਰਾਹੁਲ ਗਾਂਧੀ ਦੀ ਆਫਿਸ, ਖੜਗੇ ਸਾਹਿਬ ਦੀ ਆਫਿਸ ਪਹੁੰਚਣ। ਭਾਵੇਂ ਕੇਂਦਰ 'ਚ ਸਰਕਾਰ ਬਣੇ, ਭਾਵੇਂ ਸਟੇਟ 'ਚ ਸਰਕਾਰ ਬਣੇ, ਉਹ ਸਰਕਾਰ ਦੇ ਵਿੱਚ ਆਪਾਂ ਜਦੋਂ ਜਾ ਕੇ ਦੱਸਾਂਗੇ ਵੀ ਆ ਮੈਂ ਬਲਾਕ ਕਮੇਟੀ ਦਾ ਮੈਂਬਰ ਆ, ਮੈਂ ਬੂਥ ਕਮੇਟੀ ਦਾ ਮੈਂਬਰ ਆ। ਐਕਚੁਅਲੀ ਕੀ ਹੈ ਕਿ ਰਾਹੁਲ ਗਾਂਧੀ ਜੀ ਬੂਥ ਕਮੇਟੀਆਂ ਤੱਕ ਖੁਦ ਪਹੁੰਚਣਾ ਚਾਹੁੰਦੇ ਹੋ। ਜਦ ਤੱਕ ਬੂਥ ਕਮੇਟੀਆਂ ਤੱਕ ਲੀਡਰਸ਼ਿਪ ਨਹੀਂ ਪਹੁੰਚਦੀ, ਇਹ ਸ਼ਿਕਾਇਤ ਰਹੂਗੀ ਕਿ ਸਾਡੀ ਗੱਲ ਨਹੀਂ ਸੁਣੀ। ਕਈ ਬੰਦੇ ਅਸੀਂ ਸੋਚਦੇ ਰਹਿੰਦੇ ਆ ਕਿ ਨਾਲ ਤਾਂ ਹੈਗੇ ਆ ਯਾਰ ਤੁਹਾਡੇ। ਮੈਂ ਹਲਕਾ ਸਰਦੂਲਗੜ੍ਹ ਦਾ ਕੋਆਰਡੀਨੇਟਰ ਹਾਂ, ਵਿਰਕ ਸਾਹਿਬ। ਹਲਕਾ ਸਰਦੂਲਗੜ੍ਹ ਦੇ ਵਿੱਚ ਕਾਂਗਰਸ ਮਜ਼ਬੂਤ ਹੈ, ਉੱਥੇ ਲੀਡਰ ਮੋਫਰ ਸਾਹਿਬ ਪੂਰੇ ਮਜ਼ਬੂਤ ਹੈ, ਪਰ ਹਰ ਹਲਕੇ ਦੇ ਵਿੱਚ ਇਹ ਦਿੱਕਤ ਹੈ, ਹਰ ਹਲਕੇ 'ਚ, ਕਿ ਕੋਈ ਸਾਥੀ ਆਪਣੇ ਆਪ ਨੂੰ ਵਲੰਟੀਅਰਲੀ ਇਹ ਨਹੀਂ ਕਹਿੰਦਾ ਕਿ ਮੈਂ ਬਲਾਕ ਦੇ ਵਿੱਚ ਕੰਮ ਕਰਨ ਲਈ ਤਿਆਰ ਹਾਂ, ਮੈਂ ਬੂਥ ਕਮੇਟੀ ਸੰਭਾਲਣ ਨੂੰ ਤਿਆਰ ਹਾਂ, ਮੈਂ ਸੰਭਾਲੂੰਗਾ ਪਿੰਡ ਦਾ ਬੂਥ, ਮੈਂ ਸੰਭਾਲੂੰਗਾ ਇਹ ਬਲਾਕ ਕਮੇਟੀ ਦੀ ਜ਼ਿੰਮੇਵਾਰੀ, ਜ਼ਿਲ੍ਹਾ ਕਮੇਟੀ ਦੇ ਵਿੱਚ ਮੈਂ ਸੰਭਾਲੂੰਗਾ ਜ਼ਿੰਮੇਵਾਰੀ। ਕੋਈ ਇਹ ਆਸ ਕਾਂਗਰਸ ਦੇ ਨਾਲ ਆ। ਵੋਟ ਚੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇਕੇਸੀ ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼, ਕੋਆਰਡੀਨੇਟਰ ਕਾਂਗਰਸ ਪਾਰਟੀ ਹਲਕਾ ਸਰਦੂਲਗੜ੍ਹ। ਅੱਜ ਬਠਿੰਡਾ ਦਿਹਾਤੀ ਹਲਕੇ ਦੇ ਕਾਂਗਰਸ ਪਾਰਟੀ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਬਹਿਮਣ ਦੀਵਾਨਾ 'ਚ ਹੋਈ, ਜਿਸ ਦਾ ਪ੍ਰਬੰਧ ਸਰਪੰਚ ਜਸਵਿੰਦਰ ਸਿੰਘ ਤੇ ਬਲਾਕ ਪ੍ਰਧਾਨ ਮਨਜੀਤ ਸਿੰਘ, ਸਰਪੰਚ ਬੁਢਲਾਡੇ ਵਾਲਾ ਤੇ ਵਾਈਸ ਪ੍ਰਧਾਨ ਜ਼ਿਲ੍ਹਾ ਬਠਿੰਡਾ ਕਿਰਨਦੀਪ ਕੌਰ ਵਿਰਕ, ਉਹਨਾਂ ਨੇ ਕੀਤਾ। ਦਿਹਾਤੀ ਹਲਕੇ ਦੇ ਪੰਚ, ਸਰਪੰਚ, ਨੰਬਰਦਾਰ, ਬਲਾਕ ਸੰਮਤੀ ਮੈਂਬਰ, ਸਾਬਕਾ, ਮੌਜੂਦਾ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਪਹੁੰਚੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਧਨੀ ਵਿਰਕ ਜੀ, ਜੋ ਹਲਕਾ ਦਿਹਾਤੀ ਬਠਿੰਡਾ ਦੇ ਅਬਜ਼ਰਵਰ ਲਾਏ ਗਏ ਨੇ, ਉਹਨਾਂ ਨੇ ਸ਼ਿਰਕਤ ਕੀਤੀ। ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਤੇ ਹਲਕਾ ਦਿਹਾਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਲਕੇ ਦੇ ਕੋਆਰਡੀਨੇਟਰ ਧਨੀ ਵਿਰਕ ਜੀ ਨੇ ਪਾਰਟੀ ਦੇ ਸਾਰੇ ਆਗੂਆਂ ਨੂੰ ਇੱਕ ਪ੍ਰੋਗਰਾਮ ਦਿੱਤਾ ਕਿ ਹੁਣ ਕਾਂਗਰਸ ਪਾਰਟੀ ਨੂੰ ਦਿਹਾਤੀ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਮਜ਼ਬੂਤ ਕਰਨ ਲਈ ਪਿੰਡਾਂ ਦੇ ਵਿੱਚ ਬੂਥ ਲੈਵਲ ਤੇ ਕਮੇਟੀਆਂ ਬਣਾਉਣ ਦੇ ਲਈ ਧਨੀ ਵਿਰਕ ਜੀ ਦੀ ਅਗਵਾਈ 'ਚ ਅਸੀਂ ਸਾਰੇ ਹਲਕਾ ਦਿਹਾਤੀ ਦੇ ਪਿੰਡਾਂ 'ਚ ਜਾਵਾਂਗੇ ਤੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਹੈਗੇ ਆ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਕਮੇਟੀਆਂ, ਬੂਥ ਕਮੇਟੀਆਂ ਬਣਾ ਕੇ ਤੇ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਸ਼ੁਰੂ ਕੀਤਾ ਗਿਆ ਮਿਸ਼ਨ ਹੈ ਵੋਟ ਅਧਿਕਾਰ ਨੂੰ ਬਚਾਉਣਾ ਤੇ ਵੋਟ ਚੋਰਾਂ ਦੇ ਖਿਲਾਫ ਮੁਹਿੰਮ ਨੂੰ ਮਜ਼ਬੂਤ ਕਰਨਾ, ਉਹਨੂੰ ਅੱਗੇ ਵਧਾਵਾਂਗੇ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜੋ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ ਜਾ ਰਿਹਾ, ਜੋ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ ਸਾਰੇ ਪ੍ਰੋਗਰਾਮਾਂ ਨੂੰ ਪਿੰਡ-ਪਿੰਡ ਦੀ ਹਰ ਸੱਥ ਤੱਕ ਅਸੀਂ ਲੈ ਕੇ ਜਾਵਾਂਗੇ ਤਾਂ ਜੋ ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਭਾਵਨਾ ਦੇ ਮੁਤਾਬਕ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਹੈ, ਉਹ ਪੰਜਾਬ ਦੇ ਵਿੱਚ ਬਣ ਸਕੇ। ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਗਰੀਬਾਂ ਲਈ ਕਾਂਗਰਸ ਪਾਰਟੀ ਵੱਲੋਂ ਦਿੱਤੀ ਗਈ ਮਨਰੇਗਾ ਸਕੀਮ ਨੂੰ ਕਿਤੇ ਨਾ ਕਿਤੇ ਬੰਦ ਕਰਨਾ ਚਾਹੁੰਦੀ ਹੈ। ਅੱਜ ਇੱਥੇ ਮਨਰੇਗਾ ਮਜ਼ਦੂਰ ਵਰਕਰਾਂ ਦੇ ਨਾਲ ਵੀ ਮੁਲਾਕਾਤ ਹੋਈ। ਉਹਨਾਂ ਨੇ ਕਿਹਾ ਲੋਕਾਂ ਦੇ ਰਾਸ਼ਨ ਕਾਰਡ ਜਿਹੜੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਗਈ ਸੀ, ਉਹਨੂੰ ਵੀ ਕਿਤੇ ਨਾ ਕਿਤੇ ਕਣਕ ਜਿਹੜੀ ਇੱਕ ਪੰਦਰਾਂ ਤੋਂ ਘਟਾ ਕੇ ਪੰਜ ਕਿਲੋ ਕਰਤੀ। ਪੰਜਾਬ ਦੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਸਰਕਾਰ ਬਣਾਈ, ਅੱਜ ਪੰਜਾਬ ਦੇ ਲੋਕ ਦੁਖੀ ਨੇ। ਔਰ ਮਨੀਸ਼ ਸਿਸੋਦੀਆ ਦੇ ਉਸ ਬਿਆਨ ਦੀ ਮੈਂ ਸਖਤ ਨਿੰਦਿਆ ਕਰਦਾ ਜਿੱਥੇ ਉਹ ਪੰਜਾਬ ਦੀਆਂ ਮਹਿਲਾਵਾਂ ਦੀ ਮੀਟਿੰਗ ਦੇ ਵਿੱਚ ਇੱਕ ਗੱਲ ਕਹਿ ਰਿਹਾ ਕਿ ਸਾਮ, ਦਾਮ, ਭੇਦ, ਦੰਡ, ਲੜਾਈ ਝਗੜੇ ਕਰਕੇ ਜਿਵੇਂ ਮਰਜ਼ੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ। ਮਨੀਸ਼ ਸਿਸੋਦੀਆ ਦੇ ਇਸ ਬਿਆਨ ਦੀ ਸਖਤ ਆਲੋਚਨਾ ਕਰਦੇ ਹਾਂ, ਨਿੰਦਾ ਕਰਦੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਦੀਆਂ ਭਾਵਨਾਵਾਂ ਦਾ ਜਵਾਬ ਦੇਣ ਲਈ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਓ ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਪਹਿਰਾ ਕਰੋ।